ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਡੈਰੀ ਨਾਲ ਜੁੜੇ ਹੋਏ ਇੱਕ ਤੁਹਾਨੂੰ ਦੇਸੀ ਜੁਗਾੜ ਦਿਖਾ ਰਹੇ ਹਾਂ, ਜੋ ਕਿ ਆਪਣੇ ਮਿਸਤਰੀ ਕੁੱਕੂ ਨੇ ਬਣਾਈ ਆ। ਇਹ ਦੇਖੋ ਜੀ, ਜੋ ਬਲਦ ਰੇਹੜੀ ਸੀ, ਉਹਨੂੰ ਆਪਾਂ ਨੇ ਟਰੈਕਟਰ ਦੇ ਮਗਰ ਪਾਉਣ ਵਾਲੀ ਰੇਹੜੀ ਬਣਾ ਲਈ, ਜਿਹਦੇ ਉੱਤੇ ਲਿਫਟ ਪੰਪ ਲਾ ਕੇ ਇਸ ਰੇਹੜੀ ਤੋਂ ਅਸੀਂ ਦੋ ਤਿੰਨ ਤਰ੍ਹਾਂ ਦੇ ਕੰਮ ਲੈ ਸਕਦੇ ਹਾਂ। ਨੰਬਰ 1, ਪਸ਼ੂਆਂ ਦਾ ਗੋਹਾ ਪਾ ਕੇ, ਨੰਬਰ 2, ਹਰਾ। ਤਾਂ ਇਸ ਦੇ ਵਿੱਚ ਸ਼ੌਂਕ ਦਾ ਬਾਈ ਜੀ ਕੋਈ ਮੁੱਲ ਨਹੀਂ। ਵੀਰ ਨੇ ਦੇਖੋ ਪੂਰੇ ਸ਼ੌਂਕ ਦੇ ਨਾਲ ਪਹਿਲਾਂ ਫੱਟੇ ਲਾਏ ਨੇ ਜੀ, ਫਿਰ ਉਹਦੇ ਉੱਪਰ ਫਾਈਬਰ ਲਾਈ ਹੋਈ ਆ। ਆਹ ਦੇਖੋ ਜੀ, ਫਾਈਬਰ ਵੀ ਆ। ਤੁਹਾਨੂੰ ਲਿਫਟ ਦਾ ਜੁਗਾੜ ਵੀ ਦਿਖਾਵਾਂਗੇ ਜੀ। ਆਹ ਦੇਖੋ ਜੀ। ਮਿਸਤਰੀ ਜੀ, ਆਪਣਾ ਇਸ ਵੀਰ ਨੇ ਬਣਾਈ ਆ, ਜੋ ਕਿ ਆ ਤੁਹਾਡੇ ਸਾਹਮਣੇ ਕੰਮ ਕਰ ਰਿਹਾ ਹੈਗਾ।
ਇਹ ਕਹਿੰਦਾ ਰੰਗ ਲੱਥੂ।
ਜੇ ਵੀਰ ਜੀ ਵਧੀਆ ਲੱਗੇ ਤਾਂ ਵੀਡੀਓ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ।